ਪਿੰਡ ਕਿਹੜਾ ਤੁਹਾਡਾ? ਮਾਨਸਾ। ਤੇਰਾ ਕਿਹੜਾ ਬਈ? ਉਹ ਬੋਲੇ, ਤੂੰ ਕਾਹਤੋਂ ਬੋਲਦਾ? ਤੇਰਾ ਪਿੰਡ ਕਿਹੜਾ? ਕੀ ਤੇਰਾ ਤੇਰਾ ਨਾਂ ਕੀ ਆ? ਤੇਰੇ ਪਿਓ ਦਾ ਕੀ ਨਾਂ? ਅੱਛਾ, ਗੁਰਦੀਪ ਸਿੰਘ। ਤੇ ਪਿੰਡ ਕਿਹੜਾ? ਖਿਆਲਾ ਤੇਰਾ? ਅੱਛਾ, ਮੋਟਰਸਾਈਕਲ ਚੱਕਿਆ ਕਿੱਥੋਂ ਆਏ ਤੁਸੀਂ? ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ। ਕਿਹੜੇ
ਛਾਨੇ ਵਾਲੀ ਹੋਰ ਤੋਂ ਜਿਹੜਾ ਉੱਥੋਂ ਮੁੜਦਾ ਗਾ ਆਪਣੇ ਤਿੰਨ ਕੋ ਆ ਕੈਂਚੀਆਂ ਤੋਂ।
ਤਨੀਰੋਂ ਮੈਨ ਬਾਜ਼ਾਰ ਕੋਲੋਂ। ਹਾਂ, ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ।
ਨੰਬਰ ਪਲੇਟ ਆ ਪੀ ਬੀ ਜ਼ੀਰੋ ਤਿੰਨ
ਤਿੰਨ A L ਛਿਆਸੀ ਉਣੰਜਾ।
ਮਾਲਕ ਕਿਹੜਾ ਬਾਈ?
ਮਾਲਕ ਕਿਹੜਾ ਬਈ? ਮੁੰਡਾ ਕਿੱਥੇ ਸਾਹਮਣੇ ਆਓ। ਤੇਰਾ ਮੋਟਰਸਾਈਕਲ ਆ ਬਈ?
ਕਿੰਨੇ ਵਜੇ?
ਠੀਕ ਹੈ ਬਈ, ਸਾਢੇ ਤਿੰਨ ਵਜੇ ਮੋਟਰਸਾਈਕਲ ਚੱਕਿਆ ਇਹਨੇ, ਅਸੀਂ ਖੇਤਾਂ ਵਿੱਚ ਦੀ ਫੜਿਆ ਇਹਨਾਂ ਨੂੰ, ਪਾਏ ਦੇ ਸੀਗੇ ਇਹ।
ਪਹਿਲਾਂ ਹੀ ਮੋਟਰਸਾਈਕਲ ਚੱਕਿਆ ਪੰਜ ਛੇ ਮਿਸਤਰੀ ਰੋ ਪੰਜ ਮੋਟਰਸਾਈਕਲ ਪਹਿਲਾਂ ਚੋਰੀ ਹੋਇਆ ਤੋਂ।
ਪਰਸੋਂ ਵੀ ਚੋਰੀ ਹੋਇਆ ਇੱਕ ਮੋਟਰਸਾਈਕਲ।
ਨਾਲ ਵੀ ਹੋਰ ਵੀ ਕੋਈ?
ਮੈਨੂੰ ਐ ਦੱਸ ਦਿਓ, ਤੁਸੀਂ ਦੋਨੀ ਹੋ ਕਿ ਹੋਰ ਵੀ ਹੋ ਤੁਹਾਡੇ ਨਾਲ ਕੋਈ? ਦੋਨੀ ਹੋ।
ਹੋਰ ਵੀ ਬੰਦਾ ਤੁਹਾਡੇ ਨਾਲ? ਕਿੰਨੇ ਬੰਦਿਆਂ ਨਾਲ?
ਉਹਦਾ ਪੁੱਛ ਤਾਂ ਕੰਧਾਂ ਨੂੰ ਮਿਲਾ ਲੈਂਦੇ ਬੜੇ ਭਾਈ ਯਾਰ, ਪੁੱਛ ਤਾਂ ਕੰਧਾਂ ਨੂੰ ਮਿਲਾ।
ਬਸ ਫਿਰ ਜੋ ਕਰਦੀ
ਨਾ ਨਾ, ਹੋਰ ਨਹੀਂ ਹੈਗਾ ਬਈ ਯਾਰ, ਆਪਾਂ ਨੂੰ ਨਾ ਮਾਂ ਦੇ ਵੀ ਸੌ ਯਾਰ।
ਬਈ ਆ ਵੀਡੀਓ।
ਤੂੰ ਕਿਹੜੇ ਪਿੰਡ ਵੇ ਹੈ? ਤੂੰ ਕਿਹੜੇ ਪਿੰਡ ਵੇ ਹੈ? ਮੋਢੇ ਵੇ ਹੈ ਤੂੰ? ਮੋਢੇ ਵੇ ਹੈ। ਕੀ ਨਾਂ ਕੀ ਹੈ ਤੇਰੇ ਸਹੁਰੇ ਦਾ?
ਧੰਨਾ ਬਈ।
ਤੰਨਾ। ਬਰਾਦਰੀ ਕੀ ਹੈ ਤੇਰੀ?
ਜ਼ਿਮੀਂਦਾਰ।
ਜ਼ਿਮੀਦਾਰ ਆ? ਜ਼ਮੀਨ ਸੱਤ ਕਿੱਲੇ ਆਉਂਦੀ ਤੈਨੂੰ? ਸੱਤ ਕਿੱਲੇ ਜ਼ਮੀਨ ਦਾ ਮਾਲਕ ਆ। ਤੇ ਜ਼ਮੀਨ ਠੇਕੇ ਤੇ ਦੇਤੀ ਤੇ ਆਪ ਆ ਕੰਮਾਂ ਤੇ ਹੈ। ਇਹ ਚੰਗ ਬੜਾ ਆਪ ਚੋਰੀ ਚਕਾਰੀ ਕਰੀ ਚਲੋ।
ਮੋਟਰਸਾਈਕਲ ਦੀ ਰਿਕਵਰੀ ਹੋ ਗਈ ਬਾਈ ਆਪਣੇ ਦੀ।
ਹਾਂ, ਸਹੀ ਗੱਲ ਆ ਬਈ।
ਬੰਦੇ ਖੜੇ ਆ ਤੇ ਆ ਸਾਰਿਆਂ ਨੇ ਗਵਾਹ ਨੇ ਬਈ, ਇਹਨਾਂ ਨੇ ਚੋਰੀ ਕੀਤਾ ਸੀ ਮੋਟਰਸਾਈਕਲ।
ਹਾਂਜੀ ਹਾਂ।
ਠੀਕ ਹੈ, ਤੇ ਫੜ ਲਏ ਬੰਦੇ ਇਹ ਸਾਰੇ ਮੁੰਡਿਆਂ ਨੇ ਇਕੱਠੇ ਹੋ ਗਏ ਤੇ ਪੁਲਿਸ ਨੂੰ ਬੇਨਤੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਝਰੀਰ ਦੇ ਵਿੱਚ ਤਕਰੀਬਨ ਅੱਠ ਦਸ ਮੋਟਰਸਾਈਕਲ ਚੋਰੀ ਹੋ ਗਏ ਤੇ ਹੋ ਸਕਦਾ ਵੀ ਇਹ ਬੰਦੇ ਦੂਰੋਂ ਆਏ ਆ, ਇਹ ਜ਼ਿੰਮੇਵਾਰ ਹੋਣਗੇ।
ਪੂਰਾ ਗੈਂਗ ਬਣਿਆ
ਅੱਜ ਤਰੀਕ
ਲੈ ਜੀ ਓਏ।
ਪਿੰਡ ਕਿਹੜਾ ਤੁਹਾਡਾ? ਮਾਨਸਾ। ਤੇਰਾ ਕਿਹੜਾ ਬਈ? ਉਹ ਬੋਲੇ, ਤੂੰ ਕਾਹਤੋਂ ਬੋਲਦਾ? ਤੇਰਾ ਪਿੰਡ ਕਿਹੜਾ? ਕੀ ਤੇਰਾ ਤੇਰਾ ਨਾਂ ਕੀ ਆ?
ਮੇਰਾ ਨਾਮ ਅਮਨਦੀਪ।
ਤੇਰੇ ਪਿਓ ਦਾ ਕੀ ਨਾਂ? ਅੱਛਾ, ਗੁਰਦੀਪ ਸਿੰਘ। ਤੇ ਪਿੰਡ ਕਿਹੜਾ? ਖਿਆਲਾ ਤੇਰਾ? ਅੱਛਾ, ਮੋਟਰਸਾਈਕਲ ਚੱਕਿਆ ਕਿੱਥੋਂ ਆਏ ਤੁਸੀਂ? ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ। ਕਿਹੜੇ
ਛਾਨੇ ਵਾਲੀ ਹੋਰ ਤੋਂ ਜਿਹੜਾ ਉੱਥੋਂ ਮੁੜਦਾ ਗਾ ਆਪਣੇ ਤਿੰਨ ਕੋ ਆ ਕੈਂਚੀਆਂ ਤੋਂ।
ਤਨੀਰੋਂ ਮੈਨ ਬਾਜ਼ਾਰ ਕੋਲੋਂ। ਹਾਂ, ਆਹ ਮੋਟਰਸਾਈਕਲ ਚੱਕਿਆ ਬਈ ਇਹਨਾਂ ਨੇ।
ਨੰਬਰ ਪਲੇਟ ਆ ਪੀ ਬੀ ਜ਼ੀਰੋ ਤਿੰਨ ਕਿਹੜੇ ਮੁੰਡੇ ਦਾ?
ਤਿੰਨ A L ਛਿਆਸੀ ਉਣੰਜਾ।
ਮਾਲਕ ਕਿਹੜਾ ਬਾਈ?
ਮਾਲਕ ਕਿਹੜਾ ਬਈ? ਮੁੰਡਾ ਕਿੱਥੇ ਸਾਹਮਣੇ ਆਓ। ਤੇਰਾ ਮੋਟਰਸਾਈਕਲ ਆ ਬਈ?
ਕਿੰਨੇ ਵਜੇ?
ਆ ਹੁਣੇ ਘੰਟਾ ਅੱਧਾ ਘੰਟਾ ਘੰਟਾ ਹੀ ਹੋਇਆ।
ਠੀਕ ਹੈ ਬਈ, ਸਾਢੇ ਤਿੰਨ ਵਜੇ ਮੋਟਰਸਾਈਕਲ ਚੱਕਿਆ ਇਹਨੇ, ਅਸੀਂ ਖੇਤਾਂ ਵਿੱਚ ਦੀ ਫੜਿਆ ਇਹਨਾਂ ਨੂੰ, ਪਾਏ ਦੇ ਸੀਗੇ ਇਹ।
ਪਹਿਲਾਂ ਹੀ ਮੋਟਰਸਾਈਕਲ ਚੱਕਿਆ ਪੰਜ ਛੇ ਮਿਸਤਰੀ ਰੋ ਪੰਜ ਮੋਟਰਸਾਈਕਲ ਪਹਿਲਾਂ ਚੋਰੀ ਹੋਇਆ ਤੋਂ।
ਨਾ ਬਈ ਉਹ ਤਾਂ
ਪਰਸੋਂ ਵੀ ਚੋਰੀ ਹੋਇਆ ਇੱਕ ਮੋਟਰਸਾਈਕਲ।
ਨਾਲ ਵੀ ਹੋਰ ਵੀ ਕੋਈ?
ਮੈਨੂੰ ਐ ਦੱਸ ਦਿਓ, ਤੁਸੀਂ ਦੋਨੀ ਹੋ ਕਿ ਹੋਰ ਵੀ ਹੋ ਤੁਹਾਡੇ ਨਾਲ ਕੋਈ? ਦੋਨੀ ਹੋ।
ਹੋਰ ਵੀ ਬੰਦਾ ਤੁਹਾਡੇ ਨਾਲ?
ਕਿੰਨੇ ਬੰਦਿਆਂ ਨਾਲ?
ਉਹਦਾ ਪੁਲਿਸ ਦਾ ਕੰਧਾਂ ਨੂੰ ਮਿਲਾ ਲੈਂਦੇ ਬੜੇ ਭਾਈ ਯਾਰ, ਪੁਲਿਸ ਦਾ ਕੰਧਾਂ ਨੂੰ ਮਿਲਾ।
ਬਸ ਫਿਰ ਜੋ ਨਾ ਨਾ, ਹੋਰ ਨਹੀਂ ਹੈਗਾ ਬਈ ਯਾਰ, ਆਪਾਂ ਨੂੰ ਨਾ ਮਾਂ ਦੇਵ ਦੀ ਸੌ ਯਾਰ।
ਬਈ ਆ ਵੀਡੀਓ।
ਤੂੰ ਕਿਹੜੇ ਪਿੰਡ ਵਿਆਹਿਆ ਹੈ ਤੂੰ? ਕਿਹੜੇ ਪਿੰਡ ਵਿਆਹਿਆ? ਮੋਢੇ ਵਿਆਹਿਆ ਤੂੰ? ਮੋਢੇ ਵਿਆਹਿਆ। ਕੀ ਨਾਂ ਕੀ ਹੈ ਤੇਰੇ ਸਹੁਰੇ ਦਾ?
ਧੰਨਾ ਬਈ।
ਤੰਨਾ। ਬਰਾਦਰੀ ਕੀ ਹੈ ਤੇਰੀ?
ਜ਼ਿਮੀਂਦਾਰ।
ਜ਼ਿਮੀਂਦਾਰ ਆ? ਜ਼ਮੀਨ ਸੱਤ ਕਿੱਲੇ ਆਉਂਦੀ ਤੈਨੂੰ? ਸੱਤ ਕਿੱਲੇ ਜ਼ਮੀਨ ਦਾ ਮਾਲਕ ਆ। ਤੇ ਜ਼ਮੀਨ ਠੇਕੇ ਤੇ ਦੇਤੀ ਤੇ ਆਪ ਆ ਕੰਮਾਂ ਤੇ ਹੈ। ਇਹ ਚੰਗ ਬੜਾ ਆਪ ਚੋਰੀ ਚਕਾਰੀ ਕਰੀ ਚਲੋ।
ਮੋਟਰਸਾਈਕਲ ਦੀ ਰਿਕਵਰੀ ਹੋ ਗਈ ਬਾਈ ਆਪਣੇ ਦੀ।
ਹਾਂ, ਸਹੀ ਗੱਲ ਆ ਬਈ।
ਠੀਕ ਆ, ਆਹ ਬੰਦੇ ਖੜੇ ਆ ਤੇ ਆ ਸਾਰਿਆਂ ਨੇ ਗਵਾਹ ਨੇ ਬਈ, ਇਹਨਾਂ ਨੇ ਚੋਰੀ ਕੀਤਾ ਸੀ ਮੋਟਰਸਾਈਕਲ।
ਹਾਂਜੀ ਹਾਂ।
ਠੀਕ ਹੈ, ਤੇ ਫੜ ਲਏ ਬੰਦੇ ਇਹ ਸਾਰੇ ਮੁੰਡਿਆਂ ਨੇ ਇਕੱਠੇ ਹੋ ਕੇ, ਤੇ ਪੁਲਿਸ ਨੂੰ ਬੇਨਤੀ ਆ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਝਨੀਰ ਦੇ ਵਿੱਚ ਤਕਰੀਬਨ ਅੱਠ ਦਸ ਮੋਟਰਸਾਈਕਲ ਚੋਰੀ ਹੋ ਗਏ ਤੇ ਹੋ ਸਕਦਾ ਵੀ ਇਹ ਬੰਦੇ ਦੂਰੋਂ ਆਏ ਆ, ਇਹ ਜ਼ਿੰਮੇਵਾਰ ਹੋਣਗੇ।
ਇਹ ਗੈਂਗ ਹੈ ਪੂਰਾ, ਦੋ ਬੰਦੇ ਨਹੀਂ, ਪੂਰਾ ਗੈਂਗ ਬਣਿਆ ਹੋਇਆ ਇਹਨਾਂ ਦਾ।
ਅੱਜ ਦੀ ਤਰੀਕ ਦੱਸ ਦਿਓ ਬਈ।
ਅੱਜ ਤਰੀਕ।
ਅੱਜ ਆਪਣੀ।